ਕਿਸੇ ਨੇ ਆਪਣਾ ਸ਼ੌਂਕ ਦਬਾਇਆ, ਕਿਸੇ ਨੇ ਆਪਣੀ ਖੁਸ਼ੀ ਮਾਰ ਲਈ ਤੇ ਕਿਸੇ ਨੇ ਦਿਲ ਦੀ ਗੱਲ ਦਿਲ ਵਿੱਚ ਹੀ ਦਫਨਾ ਲਈ। ਇਹਨਾਂ ਸਾਰੀਆਂ ਅਣਕਹੀਆਂ ਕੁਰਬਾਨੀਆਂ, ਇਹਨਾਂ ਸਾਰੇ ਅਧੂਰੇ ਸੁਪਨਿਆਂ ਦੇ ਪਿੱਛੇ ਸਿਰਫ ਇੱਕ ਕਾਰਨ ਹੈ, ਇੱਕ ਅਜਿਹਾ ਡਰ, ਇੱਕ ਅਜਿਹਾ ਰੋਗ ਜੋ ਦਿਸਦਾ ਨਹੀਂ ਪਰ ਸਾਡੀਆਂ ਰੂਹਾਂ ਤੱਕ ਨੂੰ ਜਕੜੀ ਬੈਠਾ ਹੈ। ਦੁਨੀਆ ਦਾ ਸਭ ਤੋਂ ਵੱਡਾ ਰੋਗ, ਕੀ ਕਹਿਣਗੇ ਲੋਕ? ਇਹ ਸਿਰਫ ਤਿੰਨ ਸ਼ਬਦ ਨਹੀਂ, ਇਹ ਉਹ ਅਦਿੱਖ ਜੰਜੀਰ ਹੈ ਜਿਸ ਨੇ ਸਾਡੇ ਵਿੱਚੋਂ ਪਤਾ ਨਹੀਂ ਕਿੰਨੇ ਹੀ ਲੇਖਕਾਂ, ਕਲਾਕਾਰਾਂ, ਖਿਡਾਰੀਆਂ ਅਤੇ ਖੋਜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਹੈ। ਉਹ ਵਾਇਰਸ ਹੈ ਜੋ ਸਾਡੇ ਫੈਸਲਿਆਂ ਨੂੰ ਕੰਟਰੋਲ ਕਰਦਾ ਹੈ, ਸਾਡੀਆਂ ਖੁਸ਼ੀਆਂ ਤੇ ਪਹਿਰਾ ਦਿੰਦਾ ਹੈ ਅਤੇ ਸਾਡੀ ਅਸਲੀਅਤ ਤੇ ਇੱਕ ਨਕਾਬ ਪਾ ਦਿੰਦਾ ਹੈ। ਪਰ ਕਦੇ ਸੋਚਿਆ ਹੈ, ਆਖਿਰ ਕੌਣ ਨੇ ਇਹ ਲੋਕ? ਕਿੱਥੇ ਰਹਿੰਦੇ ਨੇ ਇਹ? ਕੀ ਕਰਦੇ ਨੇ? ਕੀ ਉਹ ਸੱਚਮੁੱਚ 24 ਘੰਟੇ ਸਾਡੇ ਬਾਰੇ ਹੀ ਸੋਚਦੇ ਨੇ ਜਿੰਨਾ ਅਸੀਂ ਸੋਚਦੇ ਹਾਂ? ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਸਭ ਤੋਂ ਵੱਡੇ ਰੋਗ ਦਾ ਪਰਦਾਫਾਸ਼ ਕਰਾਂਗੇ। ਅਸੀਂ ਇਸ ਡਰ ਦੀਆਂ ਜੜ੍ਹਾਂ ਨੂੰ ਫਰੋਲਾਂਗੇ ਅਤੇ ਸਮਝਾਂਗੇ ਕਿ ਇਹ ਸਾਡੇ ਦਿਮਾਗ ਅਤੇ ਸਮਾਜ ਵਿੱਚ ਕਿਵੇਂ ਕੰਮ ਕਰਦਾ ਹੈ। ਜੇ ਤੁਸੀਂ ਵੀ ਇਸ ਅਦਿੱਖ ਜ਼ੰਜੀਰ ਨੂੰ ਤੋੜ ਕੇ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੇ ਹੋ, ਤਾਂ ਮੇਰੇ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਤਾਂ ਸਵਾਲ ਉਹੀ ਹੈ, ਇਹ ਡਰ ਆਖਰ ਆਉਂਦਾ ਕਿਉਂ ਹੈ? ਇਸ ਦੀਆਂ ਜੜ੍ਹਾਂ ਓਨੀਆਂ ਹੀ ਡੂੰਘੀਆਂ ਨੇ ਜਿੰਨਾ ਮਨੁੱਖੀ ਸੱਭਿਅਤਾ ਦਾ ਇਤਿਹਾਸ, ਅਤੇ ਇਸ ਨੂੰ ਸਮਝਣ ਲਈ ਸਾਨੂੰ ਅੱਜ ਦੇ ਆਲੀਸ਼ਾਨ ਘਰਾਂ ਚੋਂ ਨਿਕਲ ਕੇ ਹਜ਼ਾਰਾਂ ਸਾਲ ਪਿੱਛੇ ਆਪਣੇ ਪੁਰਖਿਆਂ ਦੇ ਸਮੇਂ ਵਿੱਚ ਜਾਣਾ ਪਵੇਗਾ। ਕਲਪਨਾ ਕਰੋ ਕਿ ਅਸੀਂ ਅੱਜ ਦੇ ਸਮੇਂ ਵਿੱਚ ਨਹੀਂ, ਸਗੋਂ 50,000 ਸਾਲ ਪਹਿਲਾਂ ਰਹਿ ਰਹੇ ਹਾਂ। ਉਦੋਂ ਸਾਡਾ ਘਰ ਕੋਈ ਪੱਕਾ ਮਕਾਨ ਨਹੀਂ, ਸਗੋਂ ਇੱਕ ਛੋਟਾ ਜਿਹਾ ਕਬੀਲਾ ਜਾਂ ਝੁੰਡ ਹੁੰਦਾ ਸੀ। ਉਸ ਵੇਲੇ ਜ਼ਿੰਦਾ ਰਹਿਣ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਸੀ? ਪੈਸਾ? ਨਹੀਂ। ਤਾਕਤ? ਸ਼ਾਇਦ। ਪਰ ਸਭ ਤੋਂ ਵੱਧ ਜ਼ਰੂਰੀ ਸੀ ਕਬੀਲੇ ਦਾ ਹਿੱਸਾ ਬਣੇ ਰਹਿਣਾ। ਕਿਉਂ? ਕਿਉਂਕਿ ਕਬੀਲਾ ਹੀ ਸਭ ਕੁਝ ਸੀ। ਕਬੀਲਾ ਮਨੁੱਖ ਨੂੰ ਸੁਰੱਖਿਆ ਪ੍ਰਦਾਨ ਕਰਦਾ ਸੀ। ਖੁੰਖਾਰ ਜਾਨਵਰਾਂ ਤੋਂ ਬਚਾਅ ਸਿਰਫ ਸਮੂਹ ਵਿੱਚ ਹੀ ਸੰਭਵ ਸੀ। ਇਕੱਲਾ ਬੰਦਾ ਜੰਗਲ ਵਿੱਚ ਇੱਕ ਆਸਾਨ ਸ਼ਿਕਾਰ ਸੀ। ਵੱਡੇ ਜਾਨਵਰਾਂ ਦਾ ਸ਼ਿਕਾਰ ਕਰਨਾ ਅਤੇ ਭੋਜਨ ਇਕੱਠਾ ਕਰਨਾ ਮਿਲ ਕੇ ਹੀ ਹੋ ਸਕਦਾ ਸੀ। ਇਕੱਲੇ ਰਹਿਣ ਦਾ ਮਤਲਬ ਸੀ ਭੁੱਖੇ ਮਰਨਾ। ਨਾਲ ਹੀ ਕਬੀਲਾ ਮਨੁੱਖ ਲਈ ਇੱਕ ਵੱਡੇ ਸਹਾਰੇ ਦਾ ਕੰਮ ਕਰਦਾ ਸੀ। ਬੱਚਿਆਂ ਨੂੰ ਪਾਲਣ ਲਈ, ਬਿਮਾਰ ਹੋਣ ਤੇ ਇੱਕ ਦੂਜੇ ਦੀ ਦੇਖਭਾਲ ਕਰਨ ਲਈ ਪੂਰੇ ਕਬੀਲੇ ਦਾ ਸਾਥ ਚਾਹੀਦਾ ਸੀ। ਹੁਣ ਸੋਚੋ, ਜੇਕਰ ਤੁਹਾਨੂੰ ਕਿਸੇ ਗਲਤੀ ਕਰਕੇ ਜਾਂ ਵੱਖਰਾ ਹੋਣ ਕਰਕੇ ਕਬੀਲੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ, ਇਹ ਸਿਰਫ ਬੇਇੱਜ਼ਤੀ ਨਹੀਂ ਸੀ, ਇਹ ਇੱਕ ਮੌਤ ਦੀ ਸਜ਼ਾ ਦੇ ਬਰਾਬਰ ਸੀ। ਇਕੱਲੇ ਇਨਸਾਨ ਦਾ ਮਤਲਬ ਸੀ ਮੌਤ। ਹਜ਼ਾਰਾਂ ਸਾਲਾਂ ਤੱਕ ਇਸ ਮਾਹੌਲ ਵਿੱਚ ਰਹਿਣ ਕਰਕੇ ਸਾਡੇ ਦਿਮਾਗ ਦੀ ਵਾਇਰਿੰਗ ਹੀ ਇਸ ਤਰ੍ਹਾਂ ਹੋ ਗਈ। ਸਾਡੇ ਦਿਮਾਗ ਨੇ ਇੱਕ ਗੱਲ ਚੰਗੀ ਤਰ੍ਹਾਂ ਸਿੱਖ ਲਈ, ਸਮੂਹ ਨਾਲ ਜੁੜੇ ਰਹਿਣਾ ਮਤਲਬ ਜ਼ਿੰਦਗੀ, ਸਮੂਹ ਤੋਂ ਬਾਹਰ ਹੋਣਾ ਮਤਲਬ ਖਤਰਾ ਯਾਨੀ ਮੌਤ। ਇਹ ਡਰ ਸਾਡੇ DNA ਵਿੱਚ, ਸਾਡੇ ਦਿਮਾਗ ਦੇ ਸਭ ਤੋਂ ਪੁਰਾਣੇ ਹਿੱਸੇ ਵਿੱਚ ਕੋਡ ਹੋ ਗਿਆ। ਇਹ ਸਾਡਾ ਸਰਵਾਈਵਲ ਸਿਸਟਮ ਬਣ ਗਿਆ। ਅੱਜ ਭਾਵੇਂ ਅਸੀਂ ਜੰਗਲਾਂ ਵਿੱਚ ਨਹੀਂ, ਸ਼ਹਿਰਾਂ ਵਿੱਚ ਰਹਿੰਦੇ ਹਾਂ, ਪਰ ਸਾਡਾ ਦਿਮਾਗ ਅਜੇ ਵੀ ਉਸੇ ਪੁਰਾਣੇ ਸਾਫਟਵੇਅਰ ਤੇ ਚੱਲ ਰਿਹਾ ਹੈ। ਜਦੋਂ ਵੀ ਸਾਨੂੰ ਲੱਗਦਾ ਹੈ ਕਿ ਲੋਕ ਸਾਨੂੰ ਜੱਜ ਕਰ ਰਹੇ ਹਨ, ਸਾਨੂੰ ਪਸੰਦ ਨਹੀਂ ਕਰ ਰਹੇ ਜਾਂ ਸਾਡੇ ਕਿਸੇ ਕੰਮ ਕਰਕੇ ਸਾਨੂੰ ਸਮਾਜ ਤੋਂ ਬਾਹਰ ਕਰ ਸਕਦੇ ਹਨ, ਤਾਂ ਸਾਡੇ ਦਿਮਾਗ ਦਾ ਉਹੀ ਪ੍ਰਾਚੀਨ ਅਲਾਰਮ ਵੱਜਣਾ ਸ਼ੁਰੂ ਹੋ ਜਾਂਦਾ ਹੈ। ਉਹ ਚੀਖਦਾ ਹੈ, ਖਤਰਾ, ਖਤਰਾ, ਤੁਸੀਂ ਇਕੱਲੇ ਰਹਿ ਜਾਓਗੇ। ਇਹ ਡਰ ਸਾਡੀ ਕਮਜ਼ੋਰੀ ਨਹੀਂ, ਸਗੋਂ ਸਾਡੇ ਪੁਰਖਿਆਂ ਤੋਂ ਵਿਰਾਸਤ ਵਿੱਚ ਮਿਲਿਆ ਇੱਕ ਸਰਵਾਈਵਲ ਸਿਸਟਮ ਹੈ, ਜੋ ਅੱਜ ਦੇ ਸਮੇਂ ਵਿੱਚ ਥੋੜ੍ਹਾ ਗਲਤ ਕੰਮ ਕਰ ਰਿਹਾ ਹੈ। ਪਰ ਇਹ ਤਾਂ ਕਹਾਣੀ ਦਾ ਸਿਰਫ ਇੱਕ ਹਿੱਸਾ ਹੈ। ਸਾਡੇ ਦਿਮਾਗ ਦੇ ਅੰਦਰ ਅਜਿਹਾ ਹੋਰ ਕੀ ਹੁੰਦਾ ਹੈ ਜੋ ਇਸ ਡਰ ਨੂੰ ਹੋਰ ਵਧਾ ਦਿੰਦਾ ਹੈ? ਆਓ ਅਗਲੇ ਭਾਗ ਵਿੱਚ ਜਾਣਦੇ ਹਾਂ।